2.5 ਸਾਲ ਤੋਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਇਹਨਾਂ 2.5 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਕੋਈ ਇੱਕ ਚੀਜ਼ ਦੱਸ ਦੇਣ ਜਿਹੜੀ ਇਹਨਾਂ ਨੇ ਜਲੰਧਰ ਵੈਸਟ ਨੂੰ ਦਿੱਤੀ ਹੋਵੇ। ਜਦੋਂ ਦੀ ਇਹ ਸਰਕਾਰ ਬਣੀ ਹੈ, ਨਸ਼ਾ, ਹਰ ਤਰ੍ਹਾਂ ਦਾ ਸੱਟੇ ਦਾ ਬਾਜ਼ਾਰ ਇੰਨਾ, ਉਹ ਕਹਿੰਦੇ ਜੀ ਇੰਨਾ ਸਿਖਰਾਂ ਤੇ ਹੈ, ਕਦੀ ਜਲੰਧਰ ਵੈਸਟ ਦੇ ਵਿੱਚ ਇਹ ਕਾਰੋਬਾਰ ਪਹਿਲਾਂ ਨਹੀਂ ਸੀ ਹੁੰਦੇ। ਜਦੋਂ ਦੀ ਇਹ ਸਰਕਾਰ ਬਣੀ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ। ਇਹਨਾਂ ਕੋਲੇ ਆਰੋਪ ਲਾਉਣ ਤੋਂ ਬਿਨਾਂ ਕੋਈ ਗੱਲ ਨਹੀਂ। ਮੈਂ ਕਹਿੰਦੀ ਹਾਂ ਮੁੱਦੇ ਦੀ ਗੱਲ ਕਰੋ। ਮੈਨੂੰ ਸਿਰਫ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਲਈ ਕੀ ਕੀਤਾ? ਇਹ ਫਾਲਤੂ ਦੀ ਰਾਜਨੀਤੀ ਨਾ ਕਰਨ ਪਲੀਜ਼, ਬਿਲਕੁਲ ਰਾਜਨੀਤੀ ਨਾ ਕਰਨ। ਉਹ ਆਪ ਛੱਡ ਕੇ ਚਲਾ ਗਿਆ, ਇਹ ਕਹਿ ਰਹੇ ਅਸੀਂ ਕੱਢਤਾ, ਇਹ ਕੀ ਗੱਲ ਕਰ ਰਹੇ ਹੈ?
ਜਲੰਧਰ ਜਿਮਨੀ ਚੋਣ ਇਸ ਵੇਲੇ ਸਿਖਰਾਂ ਤੇ ਹੈ, ਤਾਂ ਵੱਡੇ ਆਗੂ ਇਸ ਵੇਲੇ ਪ੍ਰਚਾਰ ਕਰ ਰਹੇ ਨੇ। ਤਾਂ ਰਾਜਾ ਵੜਿੰਗ ਦੇ ਪਤਨੀ Amrita ਵੜਿੰਗ ਇਸ ਵੇਲੇ ਚੋਣ ਮੈਦਾਨ 'ਚ ਨੇ ਤੇ ਪੰਜਾਬ ਦਾ ਅਸਲ ਚੋਣ ਅਖਾੜਾ ਜਿਹੜਾ ਹੈ ਉਹ ਭਖਾਂਦੇ ਨੇ। ਮੈਡਮ, ਕੀ ਕਹਿਣਾ ਚਾਹੋਗੇ, ਇਸ ਵਾਰ ਤੁਹਾਡੀ ਪਾਰਟੀ ਵੱਲੋਂ ਇੱਕ ਔਰਤ ਨੂੰ ਮੌਕਾ ਦਿੱਤਾ ਗਿਆ ਹੈ, ਕੀ ਸਮਝਦੇ ਹੋ ਉਹਨਾਂ ਚੋਣਾਂ ਨੂੰ? ਕਿਉਂਕਿ ਰੀਸੈਂਟਲੀ ਤੁਸੀਂ ਆਪਣੇ ਹਸਬੈਂਡ ਵਾਸਤੇ ਪ੍ਰਚਾਰ ਕਰਦੇ ਨਜ਼ਰ ਆਏ, ਤਾਂ ਹੁਣ ਇੱਕ ਔਰਤ ਵਾਸਤੇ ਪ੍ਰਚਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇੱਕੋ ਹੀ ਬੇਨਤੀ ਕਰੂੰਗੀ ਸਾਰੇ ਜਲੰਧਰ ਵੈਸਟ ਦੇ ਨਿਵਾਸੀਆਂ ਨੂੰ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਜਲੰਧਰ ਵੈਸਟ ਦੇ ਵਿੱਚੋਂ ਕਿਸੇ ਔਰਤ ਨੂੰ ਟਿਕਟ ਦਿੱਤੀ ਹੈ ਕਿਸੇ ਪਾਰਟੀ ਨੇ। ਕਿਰਪਾ ਕਰਕੇ ਸਾਡੀ ਭੈਣ ਸੁਰਿੰਦਰ ਕੌਰ ਜੀ ਨੂੰ ਵੋਟਾਂ ਪਾ ਕੇ ਇੱਕ ਇਤਿਹਾਸ ਰਚ ਦਿਓ ਕਿ ਪਹਿਲੀ ਵਾਰ ਇੱਥੋਂ ਔਰਤ ਨੂੰ ਜਿਤਾ ਕੇ ਭੇਜੋ। ਬਸ ਇੰਨੀ ਬੇਨਤੀ ਦੇ ਨਾਲ।
ਪਰ ਤੁਸੀਂ ਕੀ ਸਮਝਦੇ ਹੋ, ਜਿਸ ਤਰੀਕੇ ਨਾਲ ਸਰਕਾਰ ਦਾ ਪੂਰਾ ਤੰਤਰ ਇਸ ਵੇਲੇ ਲੱਗਾ ਹੈ, ਸਰਕਾਰ ਕਹਿ ਰਹੀ ਹੈ ਅਸੀਂ ਆਮ ਆਦਮੀ ਦੇ ਵਿੱਚ ਆ ਗਏ, ਸਾਰੀ ਆਮ ਆਦਮੀ ਵਿੱਚ ਆ ਗਈ ਹੈ ਔਰ ਇਸ ਵੇਲੇ ਇਸ ਵਾਰ ਜਿੱਤ ਜਿਹੜੀ ਹੈ ਉਹ ਬੀਜੇਪੀ ਦੀ ਹੋਣ ਜਾ, ਔਰ ਮਾਫ ਕਰਨਾ, ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ ਹੈ।
ਦੇਖੋ, ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ। 3 ਸਾਲ ਤੋਂ, 2.5 ਸਾਲ ਤੋਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਇਹਨਾਂ 2.5 ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਕੋਈ ਇੱਕ ਚੀਜ਼ ਦੱਸ ਦੇਣ ਜਿਹੜੀ ਇਹਨਾਂ ਨੇ ਜਲੰਧਰ ਵੈਸਟ ਨੂੰ ਦਿੱਤੀ ਹੋਵੇ ਜਾਂ ਜਲੰਧਰ ਵੈਸਟ ਦੇ ਵਿੱਚ ਡਿਵੈਲਪਮੈਂਟ ਕਰਾਈ ਹੋਵੇ। ਜੇ ਇੱਕ ਵੀ ਚੀਜ਼ ਦੱਸ ਦੇਣਗੇ ਤਾਂ ਅਸੀਂ ਤੁਹਾਡੇ ਤੋਂ ਵੋਟ ਨਹੀਂ ਮੰਗਦੇ। ਦੂਸਰੀ ਗੱਲ ਇਹ ਹੈ, ਲੋਕ ਬਹੁਤ ਸਮਝਦਾਰ ਹੈ। ਦੇਖੋ, ਸਾਰੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੀ ਸਾਰੇ ਮੰਤਰੀ, ਸਾਰੀ ਬਿਊਰੋਕ੍ਰੇਸੀ, ਸਾਰੀ ਪੰਜਾਬ ਦੀ ਇੱਥੇ ਜਲੰਧਰ ਚ ਆ ਕੇ ਬੈਠੀ ਹੈ। ਜਿਹੜਾ ਕੰਮ ਇਹਨਾਂ ਤੋਂ 2.5 ਸਾਲਾਂ 'ਚ ਨਹੀਂ ਹੋਇਆ, ਇਹ ਚਾਹੁੰਦੇ ਅਸੀਂ 20 ਦਿਨਾਂ 'ਚ ਕਰ ਦਈਏ। ਉਹ ਕਿਵੇਂ ਹੋ ਜਾਊਗਾ 20 ਦਿਨਾਂ 'ਚ ਕੰਮ? ਤੇ ਵੋਟਾਂ ਲੈਣ ਦੇ ਲਈ ਸਾਰੇ ਇੱਥੇ ਆ ਗਏ। 2.5 ਸਾਲ ਪਹਿਲਾਂ ਕਿੱਥੇ ਸੀ ਇਹ ਲੋਕ?
ਪਰ ਮੈਮ, ਉਹ ਕਹਿ ਰਹੇ ਨੇ ਕਿ ਜਿਹੜੇ ਸ਼ੀਤਲ ਅੰਗੁਰਾਲ ਸੀ, ਉਹਨਾਂ ਨੂੰ ਅਸੀਂ ਐਮਐਲਏ ਬਣਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ।
ਤੇ ਕਿਹਦੀ ਜ਼ਿੰਮੇਵਾਰੀ ਸੀ ਕੰਮ ਕਰਵਾਉਣਾ? ਸਰਕਾਰ ਦੀ ਜ਼ਿੰਮੇਵਾਰੀ ਸੀ। ਐਮਐਲਏ ਉਹ ਆਮ ਆਦਮੀ ਪਾਰਟੀ ਦੇ ਸੀ ਨਾ, ਤਾਂ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਸੀ। ਤੁਸੀਂ ਦੇਖੋ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ, ਨਸ਼ਾ, ਹਰ ਤਰ੍ਹਾਂ ਦਾ ਸੱਟੇ ਦਾ ਬਾਜ਼ਾਰ ਇੰਨਾ, ਉਹ ਕਹਿੰਦੇ ਜੀ ਇੰਨਾ ਸਿਖਰਾਂ ਤੇ ਹੈ, ਕਦੀ ਜਲੰਧਰ ਵੈਸਟ ਦੇ ਵਿੱਚ ਇਹ ਕਾਰੋਬਾਰ ਪਹਿਲਾਂ ਨਹੀਂ ਸੀ ਹੁੰਦੇ। ਜਦੋਂ ਦੀ ਇਹ ਸਰਕਾਰ ਬਣੀ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਲੋਕਾਂ ਕੋਲ ਬੇਸਿਕ ਸੁਵਿਧਾਵਾਂ ਹੈ ਨਹੀਂ, ਪੀਣ ਵਾਲਾ ਪਾਣੀ ਹੈ ਨਹੀਂ, ਆਮ ਗਲੀਆਂ ਦੇ ਵਿੱਚ ਸੀਵਰੇਜ ਬਲੌਕ ਪਏ ਹੈ। ਇਹ ਬੇਸਿਕ ਸੁਵਿਧਾਵਾਂ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ।
ਪਰ ਮੈਮ, ਉਹ ਇੱਕ ਪਾਸੇ ਇਹ ਗੱਲ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖਿਆ ਹੋਵੇਗਾ ਕਿ ਪੈਨ ਡਰਾਈਵ ਦੀ ਇਸ ਵੇਲੇ ਰਾਜਨੀਤੀ ਚੱਲ ਰਹੀ ਨੇ, ਸ਼ੀਤਲ ਅੰਗੁਰਾਲ ਕਹਿ ਰਹੇ ਨੇ ਕਿ ਤੁਹਾਡਾ ਐਮਐਲਏ ਪੈਸੇ ਲੈਂਦਾ ਹੈ। ਇਸ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਇੱਕ ਦੂਸਰੇ ਦੇ ਉੱਤੇ ਆਰੋਪ ਲੱਗ ਰਹੇ ਨੇ ਸਿੱਧੇ ਤੌਰ ਤੇ।
ਇਹਨਾਂ ਨੂੰ ਦੇਖੋ, ਆਮ ਆਦਮੀ ਪਾਰਟੀ ਦੇ ਕੋਲੇ ਜਿੰਨੇ ਇਹਨਾਂ ਦੇ ਕੈਂਡੀਡੇਟਸ ਹੈ, ਜਿੰਨੇ ਵਿਰੋਧੀ ਧਿਰ ਹੈ, ਇਹਨਾਂ ਕੋਲੇ ਆਰੋਪ ਲਾਉਣ ਤੋਂ ਬਿਨਾਂ ਕੋਈ ਗੱਲ ਨਹੀਂ। ਮੈਂ ਕਹਿੰਦੀ ਹਾਂ ਮੁੱਦੇ ਦੀ ਗੱਲ ਕਰੋ। ਮੈਨੂੰ ਸਿਰਫ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਲਈ ਕੀ ਕੀਤਾ?
ਸਿਰਫ ਇੱਕ ਗੱਲ ਤੇ ਵੋਟਾਂ ਪੈਣਗੀਆਂ, ਇੱਕੋ ਗੱਲ ਤੇ ਪੈਣਗੀਆਂ, ਜਿਹੜਾ ਕੰਮ ਕਰੂਗਾ ਵੋਟ ਉਹਨੂੰ ਪਊਗੀ। ਸਾਡੇ ਕੈਂਡੀਡੇਟ ਹੈ ਬੀਬੀ ਸੁਰਿੰਦਰ ਕੌਰ ਜੀ, ਪਿਛਲੇ 25 ਸਾਲ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਹੈ, ਚਾਰ ਵਾਰ ਦੇ ਕਾਉਂਸਲਰ ਹੈ, ਡਿਪਟੀ ਮੇਅਰ ਹੈ। ਜੇ ਵੇਖੋ, ਇੱਕ ਵਾਰੀ ਬੰਦਾ ਜਿੱਤਦਾ ਹੁੰਦਾ ਹੈ, ਆਪ ਜਿੱਤ ਜਾਂਦਾ ਹੈ, ਜਦੋਂ ਦੂਜੀ, ਤੀਸਰੀ, ਚੌਥੀ ਵਾਰ ਜਿੱਤਦਾ ਹੈ ਨਾ, ਤਾਂ ਆਪਦੇ ਕੰਮਾਂ ਕਰਕੇ, ਆਪਦੀ ਮਿਹਨਤ ਕਰਕੇ ਜਿੱਤਦਾ ਹੈ, ਲੋਕਾਂ ਦੇ ਸਾਥ ਕਰਕੇ ਜਿੱਤਦਾ ਹੈ। ਜਿਹਨੂੰ ਬਾਰ-ਬਾਰ ਲੋਕਾਂ ਨੇ ਜਿਤਾਇਆ, ਕਾਉਂਸਲਰ ਬਣਾਇਆ, ਤਾਂ ਡੈਫੀਨਿਟਲੀ ਉਹਨਾਂ 'ਚ ਗੁਣ ਹੋਣਗੇ, ਉਹ ਲੋਕਾਂ 'ਚ ਵਿਚਰੇ ਹੋਣਗੇ, ਲੋਕਾਂ ਦੇ ਪਰਖੇ ਵੀ ਹੈ। ਇੱਕ ਹੀ ਕੈਂਡੀਡੇਟ ਹੈ ਅੱਜ ਮੈਦਾਨ ਦੇ ਵਿੱਚ ਜਿਹੜਾ ਸ਼ੁਰੂ ਤੋਂ ਵਫਾਦਾਰੀ ਨਿਭਾ ਰਿਹਾ ਤੇ ਕੰਮ ਕਰ ਰਿਹਾ।
ਉਹ ਕਹਿ ਰਹੇ ਕਿ ਸਰਕਾਰ ਕਹਿੰਦੀ ਅਸੀਂ ਤੇ ਕੰਮ ਕਰਾਉਣ ਨੂੰ ਨਾ ਨਹੀਂ ਕੀਤੀ, ਐਮਐਲਏ ਨੇ ਨਹੀਂ ਕੀਤਾ ਤੇ ਸਾਡੀ ਕੀ ਗਲਤੀ ਹੈ? ਹੁਣ ਅਸੀਂ ਆਏ ਹਾਂ, 2.5 ਸਾਲਾਂ 'ਚ ਉਹ ਕੰਮ ਕਰਕੇ ਦਿਖਾਵਾਂਗੇ ਜਿਹੜੇ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਹੋਇਆ।
ਜਿਹੜੀ ਪਹਿਲੀ ਸਰਕਾਰ, ਜਿਹੜਾ ਸਰਕਾਰ ਤੋਂ ਪਹਿਲਾਂ ਐਮਐਲਏ ਨਹੀਂ ਸੰਭਲਿਆ, ਇੱਕ ਐਮਐਲਏ ਨਹੀਂ ਸਾਂਭ ਸਕਦੀ ਸਰਕਾਰ, ਉਹ ਸਰਕਾਰ ਕੀ ਕਰੂਗੀ? ਇਹਦਾ ਮਤਲਬ ਸਰਕਾਰ ਇਹ ਮੰਨ ਰਹੀ ਹੈ ਕਿ ਸਾਡੇ ਤੋਂ ਸਾਡਾ ਐਮਐਲਏ ਸੰਭਲਿਆ ਨਹੀਂ, ਸਾਡੇ ਤੋਂ ਸਾਨੂੰ ਪਤਾ ਨਹੀਂ ਸਾਡਾ ਐਮਐਲਏ ਕੀ ਕਰ ਰਿਹਾ। ਇਹਦਾ ਮਤਲਬ ਸਰਕਾਰ ਮੰਨ ਰਹੀ ਹੈ ਨਾ ਇਸ ਗੱਲ ਨੂੰ।
ਕਹਿੰਦੇ ਉਹਨਾਂ ਦੀ ਹਰਕਤਾਂ ਮਾੜੀਆਂ ਸੀ ਤੇ ਅਸੀਂ ਕੱਢ ਦਿੱਤਾ ਤੇ ਗੱਲ ਖਤਮ ਹੋ ਗਈ।
ਨਹੀਂ, ਉਹਨਾਂ ਨੇ ਕੱਢਿਆ, ਕਮਾਲ ਹੋ ਗਈ, ਉਹਨੇ ਰਿਜ਼ਾਈਨ ਦਿੱਤਾ।
ਰਿਜ਼ਾਈਨ ਦਿੱਤਾ, ਅਗਰ ਉਹ ਕਹਿੰਦੇ ਹਰਕਤਾਂ ਮਾੜੀਆਂ ਸੀ, ਉਹਨੇ ਨਹੀਂ ਕੰਮ ਕੀਤਾ।
ਇਹ ਮੈਂ ਤੁਹਾਨੂੰ ਦੱਸਾਂ, ਇਹ ਫਾਲਤੂ ਦੀ ਰਾਜਨੀਤੀ ਨਾ ਕਰਨ ਪਲੀਜ਼, ਬਿਲਕੁਲ ਰਾਜਨੀਤੀ ਨਾ ਕਰਨ। ਉਹ ਆਪ ਛੱਡ ਕੇ ਚਲਾ ਗਿਆ, ਇਹ ਕਹਿ ਰਹੇ ਅਸੀਂ ਕੱਢਤਾ, ਇਹ ਕੀ ਗੱਲ ਕਰ ਰਹੇ ਹੈ? ਇਹ ਉਹ ਆਪ ਛੱਡ ਕੇ ਗਿਆ ਹੈ। ਇਹਨਾਂ ਤੋਂ ਦੇਖੋ, ਇਹ ਪਹਿਲੀ ਵਾਰ ਨਹੀਂ ਹੋਇਆ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਆਮ ਆਦਮੀ ਪਾਰਟੀ ਨੂੰ, ਜਿਹੜੇ ਸਾਰੀ ਸਰਕਾਰ ਲੈ ਕੇ ਇੱਥੇ ਬੈਠੇ ਹੈ, ਜਿਸ ਤਰ੍ਹਾਂ ਸੰਗਰੂਰ ਦੀ ਬਾਈ ਇਲੈਕਸ਼ਨ ਹਾਰੇ ਸੀ, ਠੀਕ ਉਸ ਤਰ੍ਹਾਂ ਜਲੰਧਰ ਵੈਸਟ ਦੀ ਇਲੈਕਸ਼ਨ ਹਾਰਨਗੇ। ਤਿਆਰ ਰਹੋ ਇਸ ਗੱਲ ਵਾਸਤੇ, because ਤੁਸੀਂ ਕੰਮ ਕੋਈ ਨਹੀਂ ਕੀਤਾ, ਤੁਸੀਂ ਲੋਕਾਂ ਨੂੰ ਧੋਖਾ ਦਿੱਤਾ ਹੈ।
ਸੀਐਮ ਮਾਨ ਇਸ ਵੇਲੇ ਪ੍ਰਚਾਰ ਕਰ ਰਹੇ ਨੇ, ਹਰ ਵਾਰਡ 'ਚ ਜਾ ਰਹੇ ਨੇ। ਉਹ ਕਹਿੰਦੇ ਜੀ ਮੈਂ ਆਮ ਆਦਮੀ ਹਾਂ ਤੇ ਆਮ ਆਦਮੀ ਦੇ ਵਿੱਚ ਜਾ ਰਹੇ।
ਨਹੀਂ, ਬਹੁਤ ਅੱਛੀ ਗੱਲ ਹੈ, ਇਹ ਲੋਕ ਤੈਅ ਕਰਨਗੇ, ਲੋਕਾਂ ਨੇ ਫਤਵਾ ਦੇਣਾ ਹੈ, ਇਹ ਲੋਕ ਤੈਅ ਕਰਨਗੇ ਕਿ ਕੌਣ ਆਮ ਹੈ ਤੇ ਕੌਣ ਖਾਸ ਹੈ ਤੇ ਕਿਹਨੇ ਕੰਮ ਕੀਤੇ ਹੈ ਤੇ ਕਿਹਨੇ ਧੋਖਾ ਦਿੱਤਾ ਹੈ, ਇਹ ਜਨਤਾ ਤੈਅ ਕਰੂਗੀ।
ਲੁਧਿਆਣੇ ਦੀ ਕੈਂਪੇਨ ਵੀ ਤੁਸੀਂ ਕੀਤੀ, ਜਲੰਧਰ ਦੀ ਕੈਂਪੇਨ 'ਚ ਕਿੰਨਾ ਫਰਕ ਹੈ?
ਕੋਈ ਫਰਕ ਨਹੀਂ, ਲੋਕ ਸਾਰੇ ਪੰਜਾਬ ਦੇ ਲੋਕ ਇੱਕੋ ਤਰ੍ਹਾਂ ਦੇ ਹੀ ਹੈ, ਇੱਕੋ ਤਰ੍ਹਾਂ ਦੀ ਅਟੈਚਮੈਂਟ ਹੈ, ਇੱਕੋ ਤਰ੍ਹਾਂ ਦੀ ਧਰਤੀ ਹੈ, ਕੋਈ ਫਰਕ ਨਹੀਂ। ਇਹਨੂੰ ਕਿਉਂ ਆਪਾਂ ਫਰਕ ਬਣਾਉਣੇ ਹੈ? ਛੋਟਾ ਜਿਹਾ ਸਾਡਾ ਪੰਜਾਬ ਹੈ, ਸਾਡੇ ਸਾਰੇ ਹੀ ਲੋਕ ਪੰਜਾਬ ਦੀ ਧਰਤੀ ਤੇ ਵਸਦੇ ਬੜੇ ਪਿਆਰ, ਬੜੇ ਮੋਹ ਮੁਹੱਬਤ ਵਾਲੇ ਹੈ, ਬੜੇ ਅੱਛੇ ਲੋਕ ਹੈ। ਜਿਵੇਂ ਲੁਧਿਆਣੇ ਸੀ ਉਵੇਂ ਹੀ ਜਲੰਧਰ ਹੈ, ਕੋਈ ਫਰਕ ਨਹੀਂ।
ਤੇ ਕੀ ਸਮਝਦੇ ਹੋ ਕਿ ਵੈਸਟ ਹਲਕਾ ਤੁਸੀਂ ਵਿਜ਼ਿਟ ਕੀਤਾ, ਕਿੰਨੀਆਂ ਕੁ ਸਮੱਸਿਆ ਤੁਹਾਨੂੰ ਨਜ਼ਰ ਆਈਆਂ ਔਰ ਕਿੰਨਾ ਤੇ ਕੰਮ ਕਰਨ ਦੀ ਲੋੜ ਹੈ?
ਵੇਖੋ, 30 ਤੋਂ 40%, 40 ਤੋਂ 50% ਇੰਡਸਟਰੀ ਖਤਮ ਹੋ ਚੁੱਕੀ ਹੈ ਲੈਦਰ ਦੀ। 40 ਤੋਂ 50% ਲੈਦਰ ਇੰਡਸਟਰੀ ਜਲੰਧਰ ਦੀ ਖਤਮ ਹੋ ਚੁੱਕੀ ਹੈ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਤੇ ਇਹ ਲੋਕ ਦੱਸਣਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣੂਗਾ ਕੀ ਇਹਨਾਂ ਦਾ।
ਜੀ, ਤੇ ਹੋਰ ਆਉਣ ਵਾਲੇ ਸਮੇਂ 'ਚ ਪ੍ਰਚਾਰ ਚੱਲਦਾ ਰਹੇਗਾ ਜੀ?
ਜੀ ਜੀ, ਡੈਫੀਨੇਟਲੀ, ਕਿਉਂ ਨਹੀਂ? ਅਖੀਰ ਤੱਕ ਅਸੀਂ ਚਾਹੁੰਦੇ ਹਾਂ ਸਾਡੀ ਭੈਣ ਜਿੱਤੇ, ਇਹਦੇ ਲਈ 10 ਤਰੀਕ ਤੱਕ ਪ੍ਰਚਾਰ ਇਸੇ ਤਰ੍ਹਾਂ ਚੱਲੇਗਾ।
ਭੈਣਾਂ ਨੂੰ ਅਸੀਂ ਸੁਨੇਹਾ ਦਿੱਤਾ ਬੜਾ ਜ਼ਬਰਦਸਤ ਘਰੇਲੂ, ਕਿ ਕੀ ਮਕਸਦ ਕੀ ਸੀ ਉਹਦਾ ਚੋਣ ਪ੍ਰਚਾਰ?
ਨਹੀਂ, ਉਹ ਮੇਰੀ ਆਪਦੀ ਦਿਲ ਦੀ ਗੱਲ ਸੀ ਭੈਣਾਂ ਦੇ ਨਾਲ। Thank you.
ਠੀਕ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਚੋਣ ਪ੍ਰਚਾਰ ਲਗਾਤਾਰ ਵੱਧਦਾ, ਸਾਂਸਦ ਗੁਰਜੀਤ ਸਿੰਘ ਔਜਲਾ ਵੀ ਆਏ ਨੇ, ਤਾਂ ਲਗਾਤਾਰ ਚੋਣ ਪ੍ਰਚਾਰ ਭਖਦਾ ਜਾ ਰਿਹਾ ਹੈ। ਤਾਂ ਵੱਡੇ ਚਿਹਰੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ, ਤਾਂ ਉਹ ਜਿਹੜੀ ਚੀਜ਼ਾਂ ਨੇ ਅਸੀਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਔਰ ਖਾਸ ਤੌਰ ਤੇ ਉੱਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਵਾਰ ਜਿੱਤ ਹੋਏਗੀ। ਤਾਂ ਇਸ ਵਾਰ ਕੁੱਲ ਮਿਲਾ ਕੇ ਕਾਂਗਰਸ ਜਿਹੜੀ ਹੈ ਇਸ ਵੇਲੇ ਮੈਦਾਨ 'ਚ ਹੈ, ਲੇਕਿਨ ਫੈਸਲਾ ਜਨਤਾ ਦੇ ਹੱਕ 'ਚ ਹੈ ਕਿ ਜਨਤਾ ਕਿਸ ਨੂੰ ਆਪਣਾ ਸਿਕੰਦਰ ਚੁਣਦੀ ਹੈ। ਲੇਕਿਨ ਜਲੰਧਰ ਵੈਸਟ ਦੀ ਸੀਟ ਇਸ ਵੇਲੇ ਇੱਕ ਸਾਖ ਬਣਦੀ ਨਜ਼ਰ ਆ ਰਹੀ ਹੈ, ਜਿੱਥੇ ਕਿ ਹਰ ਪਾਰਟੀ ਜ਼ੋਰ ਲਗਾ ਰਹੀ ਹੈ ਔਰ ਦੇਖਣਾ ਹੋਏਗਾ ਕਿ ਜਲੰਧਰ ਵੈਸਟ ਦੇ ਲੋਕ ਕਿਹਨੂੰ ਆਪਣਾ ਸਿਕੰਦਰ ਬਣਾਉਂਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Jalandhar.